ਸੜਕ ਹਾਦਸਿਆਂ 'ਚ ਆਪਣੇ ਅੰਗ ਖੋ ਬੈਠੇ ਲੋਕਾਂ ਦੀ ਭਲਾਈ ਲਈ ਕੰਮ ਕਰਨ ਵਾਲੀ ਸਪਾਈਨਲ ਕਾਰਡ ਇੰਜਰੀ ਸੰਸਥਾ ਦੇ ਮੈਂਬਰਾਂ ਨੇ ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਨਾਲ ਮੁਲਾਕਾਤ ਕੀਤੀ। ਸਿੱਧੂ ਨੇ ਆਪਣੇ ਸਰਕਾਰੀ ਫੰਡ 'ਚੋਂ ਸੰਸਥਾ ਨੂੰ 5 ਲੱਖ ਰੁਪਏ ਦਾ ਚੈੱਕ ਦਿੱਤਾ ਅਤੇ ਹੋਰ ਜ਼ਰੂਰੀ ਮਦਦ ਲਈ ਮਾਮਲਾ ਪੰਜਾਬ ਸਰਕਾਰ ਦੇ ਧਿਆਨ 'ਚ ਲਿਆਉਣ ਦੀ ਗੱਲ ਕਹੀ। ਜ਼ਿੰਦਗੀ ਜਿਉਣ ਲਈ ਸੰਘਰਸ਼ ਕਰ ਰਹੇ ਇਹਨਾਂ ਲੋਕਾਂ ਨੂੰ ਸਿੱਧੂ ਨੇ ਅਸਲ ਹੀਰੋ ਕਿਹਾ ਹੈ।
ਹੈਂ, 5 ਲੱਖ ਰੁਪਈਆ ਤੇ ਦੇਣਾ ਹੀ ਦੇਣਾ। ਜਿਹੜੀ ਇਹਨਾਂ ਦੀ ਸੁਸਾਇਟੀ ਹੈ, ਮੈਂ ਕੈਪਟਨ ਸਾਹਿਬ ਨਾਲ ਖੁਦ ਗੱਲ ਕਰਕੇ ਡਿਮਾਂਡ ਰੱਖਾਂਗੇ, ਔਰ ਇਹ ਕੋਈ ਪ੍ਰੋਮਿਸ ਨਹੀਂ ਹੈ, ਉਹਨਾਂ ਨਾਲ ਗੱਲ ਕਰਾਂਗੇ, ਸਾਡੇ ਲੀਡਰ ਨੇ, ਵੀ ਇਹਨਾਂ ਨੂੰ 2 ਕਰੋੜ ਰੁਪਈਏ ਦਿੱਤੇ ਜਾਣ। ਉਸ ਜਗ੍ਹਾ ਦੇ ਵਾਸਤੇ 2 ਕਰੋੜ ਰੁਪਈਏ ਦਿੱਤੇ ਜਾਣ, ਉੱਥੇ ਫੈਸਿਲਿਟੀ, ਉੱਥੇ ਹਰ ਤਰੀਕੇ ਦੀ ਉਹ ਹੋਵੇ। ਜੋ ਮੇਰੇ ਵਾਸਤੇ ਮੈਂ ਕਰਤਾ, ਜੋ ਸਾਡੇ ਲੀਡਰ ਨੇ ਕਰਨਾ ਹੈ, ਉਹ ਉਹਨਾਂ ਦੇ ਕੋਲ ਅਸੀਂ ਪੇਸ਼ਕਸ਼ ਰੱਖਾਂਗੇ। ਮੈਂ ਇਹਨਾਂ ਨੂੰ ਕਹਿਣਾ ਕਿ ਆਤਮ ਨਿਰਭਰ ਬਣਾਉਣ ਦਾ ਪ੍ਰਯਾਸ ਕੀਤਾ ਜਾਏਗਾ। ਮਤਲਬ ਮੇਰੇ ਲਈ ਮੇਰੀ ਪੱਗ ਗਿੱਠ ਗਿੱਠ ਉੱਚੀ ਹੁੰਦੀ ਹੈ ਜਦੋਂ ਮੈਂ ਇਹ ਸੁਣਦਾ ਕਿ ਅੰਮ੍ਰਿਤਸਰ ਪਿੰਗਲਵਾੜੇ ਦੇ ਦੋ ਸਪੈਸ਼ਲ ਚਿਲਡਰਨ ਨੇ ਓਲੰਪਿਕ ਦੇ ਵਿੱਚ ਸਾਡਾ ਨਾਮ ਵਧਾਇਆ। ਸਾਡੇ ਸ਼ੋਅ ਹੋਇਆ ਸੀਗਾ, ਉੱਥੇ ਕਿੰਨੇ ਹੀ ਸਪੈਸ਼ਲ ਲੋਕ ਆਏ ਸੀਗੇ, ਉਹਨਾਂ ਨੇ ਕਿੰਨੇ ਵਧੀਆ, ਮੈਂ ਦੁਨੀਆ ਦੇ ਵਿੱਚ ਕਿਸੇ ਤੋਂ ਆਟੋਗ੍ਰਾਫ ਨਹੀਂ ਲਏ, ਉਹਨਾਂ ਤੋਂ ਲਏ।
ਸਪਾਈਨਲ ਕੋਰਡ ਇੰਜਰੀ ਸੰਸਥਾ ਦੇ ਪ੍ਰਧਾਨ ਪਰਵਿੰਦਰ ਸਿੰਘ ਨੇ ਦੱਸਿਆ ਕਿ ਲੋਕਾਂ ਤੋਂ ਮਿਲੀ ਹੋਈ ਮਦਦ ਨੂੰ ਉਹ ਜ਼ਰੂਰਤਮੰਦਾਂ ਲਈ ਵੀਲ ਚੇਅਰ, ਦਵਾਈਆਂ ਜਾਂ ਫਿਰ ਪੜ੍ਹਾਈ ਦਾ ਖਰਚਾ ਚੁੱਕਣ 'ਚ ਇਸਤੇਮਾਲ ਕਰਦੇ ਨੇ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, Jagbani ਟੀਵੀ।